ਹੈ ਹੈ।
ਬੋਲ ਬੋਲ।
ਮੁੱਛ ਖੜੀ ਕਰ।
ਉਹ ਕੋਈ ਨਾ ਕਿ ਛੱਡ, ਜਿੱਦਾਂ ਹੈਗੇ ਠੀਕ ਹੈਗੀਆਂ।
ਬਟਾ ਦੇ।
ਉਹ ਕੋਈ ਨਹੀਂ ਮੁਸਮ। ਹਾਂ ਹਾਂ।
ਗੁਰੂ ਦਾ ਚੇਲਾ ਬਣਿਆ ਖੜਾ ਓਏ।
ਬੋਲ
ਲੈ ਪੱਠਾਂ ਵੇਚਤੀਆਂ 4000 ਨੂੰ,
ਬੋਲੋ ਜੀ, ਬੋਲੋ। ਨਹੀਂ ਕਰਨੀ।
ਉਹ ਫੜ ਲੈ ਕੋਈ।
ਬਾਹਰ ਰਹਿਣੇ ਤੇ ਬਾਪੂ ਲੈਣਾ ਬਹੁਤ ਜ਼ਿਆਦਾ ਛੋਟੀਆਂ ਲੈਣੇ ਨੂੰ ਗਾਹ ਦੇਖ ਲੈ।
ਬਸ ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਨਹੀਂ ਨਹੀਂ,
4000 ਨੂੰ, 4000 ਨੂੰ।
ਖੜੇ ਖੜੇ, ਕੋਈ ਨੀ।
ਹੋ ਖਰਚਾ ਯਾਰ,
ਉਹ ਯਾਰ ਕਿ ਮੈਂ ਹੈ ਚਾਰ ਦੇ ਉੱਪਰ ਕੱਟੂਗਾ ਨਾ ਮੇਰੇ ਤੇ।
ਉਹ ਕੋਈ ਨਹੀਂ, ਕੋਈ ਨਹੀਂ, ਮਾ ਕੋਈ ਨਹੀਂ।
ਇਹ ਖਰਚਾ ਯਾਰ
ਕੋਈ ਗੱਲ ਨਹੀਂ, ਰਹਿਣ ਦੇ।
ਗੱਲ।
ਨਹੀਂ ਕਰਨਾ ਚਾਹੀਦਾ। ਸੌਦਾ ਤੂੰ ਕਰਾ, ਤੇਰਾ ਸੌਦਾ ਚੱਲ ਰਿਹਾ ਜਦ।
ਦੱਸ ਦੇ, ਕੋਈ ਗੱਲ ਨਹੀਂ, ਹਾਂ।
ਚੱਲ ਦੱਸ, ਜਾਇਜ਼ ਦੱਸ, ਜਾਇਜ਼ ਦੱਸ।
ਦੱਸ ਤਾਂ ਜਾਈ, ਦੱਸ ਤਾਂ।
ਬਾਹਲਾ ਉੱਤੇ ਬੈਠਾ, ਛੇਲੀ ਛੋਟੀ ਆ।
ਚੱਲ 200 ਘੱਟ ਦੀ ਬਸ ਸਹੀ ਹੈ, ਬਾਕੀ ਕਰ ਲਈ
ਕਿੰਨੇ ਕਹਿੰਦੇ ਯਾਰ?
ਉਹ ਤੂੰ ਕਾਹਤੋਂ ਬੋਲਦਾ ਹੈ?
700 ਕਹਿੰਦਾ ਇਹਦਾ ਯਾਰ।
ਕਮਾਲ ਕਰੀ ਜਾਂਦਾ ਯਾਰ।
ਉਹ ਖੜ।
ਸੱਤ ਕਹਿ ਤਾ ਬਾਈ।
ਤੈਂ ਕੀ ਲੈਣਾ ਯਾਰ?
ਉਹ ਨਹੀਂ।
ਤੈਂ ਉਹ ਚੁੱਪ ਕਰ।
ਪੱਟ ਚੈੱਕ ਕਰ ਲੈ। ਹਾਂ।
ਕੱਪੜਾ ਦੇ ਪੱਟੀ ਬੰਨੋ ਯਾਰ ਮੂੰਹ ਤੇ,
ਪੜ ਪੜ।
ਕੋਈ ਹਾਂ, ਬਸ ਫਿਰ ਠੀਕ ਹੈ, ਤੂੰ ਦੱਸ ਦੇ ਬਾਕੀ।
ਪੱਟੀ ਬੰਨੋ ਯਾਰ ਮੂੰਹ ਤੇ ਬਾਬਾ, ਟਿਕਦਾ ਹੀ ਨਹੀਂ ਯਾਰ।
ਬਾਕੀ ਤੂੰ ਦੱਸ ਦੇ। ਲਿਆ ਹੀ ਬੰਦ ਇਹਦੇ ਉੱਪਰ ਨੇ ਬਾਈ ਨੂੰ ਪਤਾ। ਤੂੰ ਦੱਸ ਦੇ ਕਿੰਨੇ
ਸ਼ਾਂਗੀ ਆ ਯਾਰ।
ਤੇਰੇ ਸਾਹਮਣੇ
ਨੂੰ ਪੁੱਛਣਾ ਚਾਹੀਦਾ।
ਰੱਖਣ ਵਾਲੇ।
ਸ਼ਾਂਗੀ ਆ ਯਾਰ, ਦੇਖ ਲਓ ਆਪਦੀ ਆਪ, ਫਿਰ ਕੱਲ ਨੂੰ ਕਹੋ।
ਉਹ ਬੰਦਾ ਆਪਣਾ ਇਹ ਯਾਰ, ਮੈਂ ਪਹਿਲੀ ਬੰਦੇ ਨੂੰ ਦੱਸਦਾ।
ਕੰਨਾਂ ਦੀਆਂ ਕਾਲੀਆਂ ਜੱਟ ਬਲੈਕ, ਜੱਟ ਬਲੈਕ। ਪਰਾਂ ਨੂੰ ਸਦੀਕ ਮਹਿੰਦਰ ਸਦੀਕ।
ਮੰਜੇ ਤੇ ਬਹਿ ਕੇ। ਹੈ ਕਿ ਉਹ ਜ਼ਿਆਦਾ ਨਰਮ ਚੱਲਣੀ ਹੈਗੀਆਂ ਅਗਲਾ ਇਹ ਦੋਈ ਬੜੀਆਂ ਉਹਦੀ ਉਹਦੀ ਚੱਲਣੀ ਹੈਗੀਆਂ।
ਭਾਈ ਛੋਟੀਆਂ ਨਹੀਂ ਬੜੀਆਂ।
ਆਹ ਦਿੱਤੀ ਕਾਲੀ
ਤੁਰਨਾ ਨਹੀਂ ਤੁਰਨਾ ਨਹੀਂ
ਬੱਕਰੀਆਂ ਨਾਲ ਜਾਂਦੀਆਂ ਨੇ।
ਉਹ ਬਾਈ ਫਿਰ ਮੇਰੇ ਪਾਸ ਹਿਸਾਬ ਤਾਂ ਕੁਛ ਰੱਖਣਾ।
ਹਾਂ, ਉਹ ਲਿਆ ਵੱਡੀ ਮੈਂ।
ਉਹ ਬੜੇ ਬੜੇ ਹਿਸਾਬ, ਬੜੇ ਬੜੀਆਂ।
ਆ ਬੜੀ ਦਿਖਾ ਦੇ। ਹਾਂ।
ਹਾਂ ਦਿਖਾ ਚਾਚਾ, ਆ ਜਿਹੜੀ ਬੁੜੀ ਖੜਾ
ਆ ਲੈ। ਆ ਠੀਕ ਆ ਬੰਨਿਓ। ਆ ਛੇਲੀਆਂ ਯਾਰ ਛੋਟੀਆਂ ਨੇ ਹੈ।
ਚੱਲਣਗੇ ਭਾਰਾ ਚੱਲਣਗੇ ਯਾਰ।
ਬੱਕਰੀਆਂ ਨੂੰ ਜਾਂਦੀਆਂ ਨੇ ਬਈ।
ਇਧਰੋਂ ਵੀਰੇ।
ਤੈਨੂੰ ਉਹ ਜਿਹਾ ਬੱਚਾ ਦਿਖਾਈ ਨਹੀਂ ਹੁਣ ਅੱਜ ਆਓ ਮੇਮਣੀ ਦਿਖਾ ਦਿਓ ਤੈਨੂੰ, ਉਹ ਨਹੀਂ ਜਾਂਦੀ ਨਾਲ।
ਜਰਾ ਤੂੰ ਆ ਦੱਸਣਾ ਤੂੰ ਮੁੱਢੋ ਰਾਮੂ, ਓ ਰਾਮੂ,
ਉੱਧਰ ਫਸਦਾ ਬੰਦਾ ਤੂੰ ਫੜਤਾ ਜਾਂ ਹੁਣ ਇਹਨੂੰ ਬੱਚੇ ਕੁੱਕੜ ਜਾ ਬੰਦੀ ਦਾ ਦੇ ਦੀ ਹੁਣ ਜਦੋਂ ਆਹ ਮੇਮਣੀ ਦੇ ਦੀ ਦੁੱਧ ਪੀਣ ਵਾਲੀ ਦਾ।
ਓਏ ਇਹ ਨਹੀਂ ਦੇਣੀ।
ਲੈ ਗੱਲ ਸੁਣ ਲੈ ਹੁਣ ਜਦੋਂ ਆਹ ਮੇਮਣੀ ਦੇ ਦੀ ਇਹ ਥੋੜਾ ਨਾਲ ਯਾਰ ਮਾਰ ਦੇ ਜਾ, ਇਹ ਬੱਕਰੀਆਂ ਨੂੰ ਜਾਂਦੀਆਂ ਨੇ ਬਈ।
ਇਹਦਾ ਰੱਖ ਪਰਾਂ। ਆ ਦੋਨੇ ਲਿਆ ਫੜ ਕੇ ਯਾਰ, ਵੱਡੇ ਬੜੇ ਆ। ਕਿਹੜੀਆਂ?
ਓਏ ਯਾਰ ਅੰਦਰ ਸਾਫ ਜਾ ਖਸਮਾ ਉਰੇ।
ਮੈਂ ਦਿਖਾ ਮਾੜਾ ਜਿਹਾ।
ਓ ਭਾਈ ਆ ਦੋ ਲੰਬੇ ਕੰਨਾਂ ਵਾਲੀਆਂ ਮੇਮਣੀਆਂ ਦੇ ਰਾਮੂ। ਆਹਾ ਹਾਂ, ਇਹ ਲੋਟ ਨੇ ਕੈਰਤੀਆਂ ਦੀਆਂ ਨੇ।
ਬਹਿ ਜਾ, ਬਹਿ ਜਾ। ਚਾਚਾ ਬੈਠ ਜਾਣਾ, ਜਰਦ ਲਈ ਜਾਣਾ ਵਿੱਚ ਬੁੱਢੇ ਚੱਲੀ ਜਾਂਦੀ ਆ।
ਥਣ ਥੁਣ
ਓਕੇ ਨਹੀਂ ਕੱਲ ਦਾ ਵੀ ਮੈਂ ਤਾਂ ਕੱਟ ਤੋਂ ਹੋਰ ਮੈਂ ਕੱਟਣੀ ਨਹੀਂ।
ਉਹ ਦੂਈ ਗੱਲ ਬਾਤ ਨਹੀਂ ਆ ਦਿਖਾ ਦੇ।
ਵੱਡੀਆਂ ਡਹੂਗਾ।
ਉਹ ਉਹਦੀ ਆ ਵੀਰੇ ਯਾਰ ਅੱਡੇ।
ਤੂੰ ਦੋਨੇ ਨੇ ਫੜ ਕੇ ਯਾਰ, ਆਹ ਉਹਦਾ ਡਹੂ।
ਲੈ ਜਾ ਚਾਚਾ, ਛੇਤੀ ਵੜ ਕੇ।
ਰਾਜ
ਕਿਉਂ ਐਂ ਝੱਕਦੇ ਕੀ ਗੱਲ ਤੁਸੀਂ?
ਇਹ ਕੁੱਕੜ ਮੁੰਡੇ ਦਾ ਫੁੱਫੜ।
ਉਹ ਯਾਰ ਕਈ ਲਊਗਾ ਕਈ ਯਾਰ, ਤੂੰ ਹੋਰ ਦਬਾ ਦੇ ਨਿੱਕੇ ਨਿੱਕੇ ਯਾਰ।
ਜਰਾ ਕੁ ਦੋ ਆ ਦੇ ਆ ਮੀ ਹੋ ਕੈਰਤੀਆਂ ਦੀਆਂ।
ਖੋਲਣੀ ਹੁੰਦੀ ਲਓ ਜੀ। ਦੋਨਾਂ ਦਾ 12,000 ਰੁਪਏ ਜਾਇਜ਼ ਮੁੱਲ। ਮੰਗਾਉਣ ਨੂੰ 13 ਮੰਗਾ ਲਾ, 14 ਮੰਗਾ ਲਾ, ਬਿਲਕੁਲ ਥਾਂ ਥਾਂ ਨਹੀਂ ਔਖੀਆਂ ਨੇ।
ਅੱਗੇ ਸੱਤਨ ਨਿਕਲ ਗਈ ਸੀ।
ਲਾ ਮੁੱਲ ਲਾ, ਤੂੰ ਹੱਸ ਨਾ, ਮੈਨੂੰ ਸਾਈ ਦੇ ਕੱਢ ਕੇ।
ਨਾ ਇਹ ਤਾਂ ਨਹੀਂ ਦੋ ਨੂੰ।
ਤੂੰ ਵੀ ਲਾ ਕੁਛ ਦੋਵਾਂ ਦੀ।
ਆ ਵੀ ਤੋਰੇ ਬੜੀ ਕਹਿਦਾ।
ਉਹ ਲਊਗਾ ਤੂੰ ਸਹੀ ਫੜਾ ਕੱਢ ਕੇ ਯਾਰ।
ਉਹ ਵੀਰੇ ਦੋ ਹੁਣ ਜੇ ਕਿਸੇ ਦੀ ਦੂਜੇ ਦੀ ਚੀਜ਼ ਕਿਵੇਂ ਆਪਾਂ ਵੇਚ ਲਾਂਗੇ?
ਉਹ ਖੜ ਯਾਰ, ਮੈਂ ਲੈ ਲੈਨੇ ਆ, ਸਬਰ ਰੱਖ ਮਾੜਾ ਮੋਟਾ।
ਖੜੀ ਤਾਂ ਹੁਣ ਅਸੀਂ ਦੋ ਜਣੇ ਹੈਗੇ।
ਉਹਦਾ ਅੱਡ ਹੋਊਗਾ, ਉਹਦਾ ਵੀ ਕਰ
ਫੜ ਫੜ ਲਾ,
ਉਹ ਜਗ੍ਹਾ ਕਰਨਾ ਫਿਰ ਮੈਂ
ਲਾਂਗੇ, ਕੋਈ ਗੱਲ ਨਹੀਂ। ਬਾਈ ਗੱਲ ਸੁਣ ਲੈ ਮੇਰੀ।
ਪੱਕਾ ਬੰਦਾ ਇਹ।
ਉਹ ਜਿਹੜਾ ਕੰਮ ਹੈ ਨਹੀਂ ਆਪਣੇ ਕੋਲ,
ਉਹ ਨਾੜੀ ਤਾਂ ਹੈ ਨਹੀਂ, ਨਾੜੀ ਤਾਂ ਹੈ ਨਹੀਂ।
ਰੋਜ਼ ਵੀਡੀਓ ਦੇਣਾ ਤਾਂ ਮੈਂ ਤਾਂ ਹੀ ਕੋਈ ਕਹਿੰਦਾ ਨਹੀਂ।
ਉਹ ਵਿਚਾਰਾ ਪਹਿਲੀ ਵਾਰ ਦੋ ਅੱਠ ਲੈ ਕੇ, 10 ਬੱਠਾ ਲੈ ਕੇ ਪਹਿਲੀ ਨੂੰ।
ਇੱਕ ਆਹ ਪੱਠ ਦੇਖ ਇੱਧਰ ਵੱਡੀ ਜੀ ਆ ਦੇਖ ਇੱਧਰ।
ਉਹ ਬਾਈ ਉਰੇ ਆ। ਉਹ
ਆ
ਤੂੰ
ਇਹ ਵੀ ਵਿੱਚ ਹੀ ਕਰ।
ਆ ਪੱਠ, ਆ ਪੱਠ,
ਆਪਾਂ ਮੈਂ ਦੇਖਿਆ ਹੋਇਆ ਤਾਂ ਨੂੰ ਵੀ ਚੜਿਆ ਹੁੰਦਾ।
ਹੈਂ,
ਆ ਵੀ ਦੇਖ ਪੱਠ ਵੱਡੀ ਆ।
ਮੈਂ ਤਾਂ ਨੂੰ ਵੀ ਚੜਿਆ ਹੁੰਦਾ। ਰਹਿਣ ਦਾ ਚਿੱਠੀਆਂ ਚਾਹੀਦੀ ਬਈ ਪਲੇਨ ਚ।
ਚੁੱਟਿਆ ਖਰੀਦ ਲਿਆ।
ਚਿੱਟੀਆਂ ਹੀ
ਰਹਿਣ ਦਾ ਠੀਕ ਆ ਕਲਾ ਇੰਨੇ ਕਰ।
ਉਹ ਕਿਵੇਂ?
ਹੈਲੋ।
ਉਹ ਪਹਿਲੀ ਪਹਿਲੀ ਆਹਾ ਆ ਫੜ
ਆ ਚਿੱਟੀਆਂ ਵਾਲੀ ਦੇਖ।
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ।
ਲੈ ਲੈ ਇਹਨੂੰ ਨਾਲ। ਚੁੱਟਿਆ ਖਰੀਦ ਲਿਆ ਹੋਰ।
ਵੀਰੇ, ਜੇ ਹੁਣ ਕੋਈ ਗਾਹਕ ਆਊ ਤਾਂ ਹੀ ਕਰਾਂਗੇ ਕੁਛ ਯਾਰ।
ਹੋਰ ਲਿਆ ਚੁੱਟਿਆ ਖਰੀਦ ਹੋਰ ਲਿਆ।
ਚਾਚਾ ਹੋਰ ਦੇਖ ਕਿੰਨੀਆਂ ਪੱਠਾਂ ਰੱਖਾਂ ਦੀ ਪੱਠ।
ਕੋਈ ਨਾ, ਮਾਰਦੇ ਆ ਗੇੜਾ ਜੇ ਕੋਈ ਗਾਹਕ ਲਵੇ ਲੱਗੂਗਾ।
ਲਾਈ
ਤੇ ਅੱਜ ਮੰਦਾ ਹੀ ਆ, ਮੇਮਣੇ ਖਰੀਦਣ ਵਾਲੇ ਨੇ ਬਾਹਰ, ਬੱਕਰਿਆਂ ਵਾਲਾ ਕੋਈ ਗਾਹਕ ਨਹੀਂ ਆਇਆ।
ਹੋਰ ਲਿਆ, ਜਿਹੜੀ ਮਾੜੀ ਆਪੇ ਕੱਢ ਦੂ।
ਨਾ ਮਾੜੀਆ ਪਹਿਲੇ ਹੀ ਲੈਂਦੇ ਮਾੜੀ ਵਾਲੀ ਆਈ ਕਾ ਪੱਠ।
ਉਹ ਪੁੱਤ ਇੱਧਰ ਹੀ ਆ।
ਅੱਗੇ ਸੂਈ ਥੱਲੇ ਰੱਖੀ ਐ, ਇੰਨੇ ਚੁੰਗੀ ਨਹੀਂ ਹੈਗੀ ਇਹ।
ਬਸ ਐਂ ਨੇ ਇਹ ਲੋਕ, ਐਂ ਨੇ।
ਅੱਬਾ ਸ਼ਾਮ ਤੈਨੂੰ ਅੱਗੇ ਤੈਨੂੰ ਮਾਲ ਤੇ ਬਣ ਗਿਆ।
ਹਾਂ, ਮੈਂ ਤਾਂ ਇਹਨੂੰ ਕਹਿਣਾ।
ਤੂੰ ਮਾਲ ਤੂੰ ਐਂ ਕਿਉਂ ਕਰਦਾ?
ਓ ਯਾਰ ਪੰਜ ਜੇ ਕਰ ਲੈ, ਰੇਟ ਕਰ ਲਾਂਗੇ, ਕੋਈ ਗੱਲ ਨਹੀਂ ਮੈਂ
ਓਏ ਰਸਤੂ ਨੇ
ਕੋਈ ਸਾਰੀ ਕਰ ਯਾਰ, ਕੋਈ ਗੱਲ ਨਹੀਂ, ਸਾਰੇ ਇਕੱਠੀ ਕਰ ਯਾਰ।
ਇਕੱਠੀਆਂ ਲੈ ਕੇ
ਇਹ ਪੰਜ ਬਣ ਜਾਣਗੀਆਂ।
ਪੰਜ ਕਰ ਲੈ, ਤੈਨੂੰ ਭਾਜ ਦੇ ਦੂੰਗਾ ਯਾਰ ਜਾਂ
ਪੰਜ ਹੋਰ ਲਿਆ, ਹੋਰ ਲਿਆ, ਹੋਰ ਲਿਆ,
ਉਹ ਦੜੇ ਦੀ ਕਰਦਾ ਫਿਰ ਦੜੇ ਤੇ ਬੋਲ ਮੈਂ ਕਰਨਾ।
ਆਹ ਤੜੇ
ਹੋਰ ਲਿਆ, ਹੋਰ ਲਿਆ।
ਬਹੁਤੀ ਛੋਟੀ ਵੀ ਨਹੀਂ ਕਹਾ ਜਾ ਕੇ।
ਓਏ ਹੋਰ ਲਿਆ ਇਹ।
ਨਹੀਂ ਨਹੀਂ,
ਉਹ ਪਿੱਛੇ ਨੂੰ ਬਾਈ ਉਹ ਨਿੱਕੀ ਮੇਮਣੀ ਨਹੀਂ ਉਹ ਪਾਉਂਦਾ ਦੁੱਧ ਚੁੰਗਣ ਵਾਲੀ ਮੇਮਣੀਆਂ ਦੇ ਪੁੱਤ।
ਹਾਂ,
ਹੋਰ ਲਿਆ।
ਇਹ ਕਿਵੇਂ ਪਾਊਗਾ ਯਾਰ ਇਹ?
ਆ ਦੇ ਕਹਿੰਦੇ ਦੱਬਣੀ ਪਵੇ
ਐਵੇਂ ਪਊਗਾ, ਇਹਨੇ ਮਰਨਾ ਇਹਨੇ।
ਤੈਨੂੰ ਨਾਲ ਜਾਣ ਵਾਲੀ ਮੇਮਣੀ ਦੋ ਜਿਹੜੀਆਂ।
ਮੈਂ ਕਹਿੰਦਾ ਕਦੇ ਕਦੇ ਦੱਬਣੀ ਪਵੇ ਮਰਜ਼ੀ ਪਵੇ।
6 ਹੋ ਗਈ। ਇਹ ਕਿਉਂ ਦੱਬਣੀਆਂ ਪੈਣੀਆਂ? ਹੁਣ ਤਾਂ ਕੱਖ ਆਮ ਨੇ।
ਉਹ ਬਾਈ ਇਹ ਤਾਂ ਨਾਲ ਜਾਂਦੇ ਆ ਨਾ ਬੱਕਰੀਆਂ ਦੇ ਪਕੌੜ ਮੇਮਣੀਆਂ ਨਾ।
ਓਏ ਮੋਗਲੀ ਛੋਕਲੀ ਕੀ ਸੋਹਣੀਆਂ ਪੱਠਾਂ ਨੇ।
ਉਹ ਕਾਲੀ ਹੋ ਰਹੀ ਆ, ਫੜੀ ਪਠਾ ਮਣੀਆਂ ਇਕੱਠੀਆਂ ਆ, ਪਠਾਂ ਫੜ ਸਾਰੀਆਂ।
ਐ ਕਿਵੇਂ ਨਾ ਮਰ ਜਾਣਗੀਆਂ ਯਾਰ?
ਲੈ ਸੱਤ ਹੋ ਗਈਆਂ ਜੀ।
ਸੱਤ ਹੋ ਗਈਆਂ, ਹੋ ਰਹੀ ਵੜ ਗਈ।
ਐ ਤਾਂ ਹੁਣ ਆਪਣਾ ਭਰੋਸਾ ਨਹੀਂ ਕਰਨੀ ਪੈ ਰਹੀ ਐ।
ਹੋਰ ਤਾਂ ਫਿਰ ਲਾਲ ਅੱਖਾਂ ਵਾਲੀ ਆ।
ਆਪਣਾ ਕਿਸੇ ਨਹੀਂ ਹੈਗਾ।
ਐ ਬਰਾ ਕੱਢ।
ਲਾਲ ਵਾਲੀ ਤਾਂ ਬੱਕਰੇ ਨੇ ਸੱਤ।
ਹਾਂ, ਸੱਤ
ਕਿੰਨੀ ਹੋ ਗਈ ਇਹ?
ਸੱਤ ਹੋ ਗਈਆਂ।
ਲੈ ਬੱਤ ਕਰ ਸੱਤਾ ਦੜੇ ਦੀ ਕਰ ਵੇ ਕਿਆ ਕਹਿੰਦਾ।
ਬੜੀ ਮੇੜੇ
ਕੀ ਲੱਗਿਆ ਤੜੇ ਦਾ?
ਸੱਤੇ 5500 ਨੂੰ ਪਾ ਦਿਓ ਜੀ।
ਨਹੀਂ ਪੈਂਦੀਆਂ।
ਨਹੀਂ ਪੈਂਦੀਆਂ ਬਾਈ।
ਮਾਰਾ 6-6000 ਦੋ ਦਾ ਮੰਗਿਆ ਮੈਂ।
ਨਹੀਂ ਨਹੀਂ, ਬਹੁਤ ਉੱਪਰ ਆ ਬਾਈ ਫਿਰ ਤਾਂ ਰਹਿਣ ਦੇ।
ਕੋਈ ਨੀ ਪੁੱਤ, ਖੜ ਜਾ ਯਾਰ, ਪੁੱਤ ਖੜ ਜਾ।
ਲਾ ਮੁੱਲ ਤੂੰ, ਤੂੰ ਲਾ, ਤੂੰ ਲਾ।
ਤੂੰ ਬੈਠਾ ਤਾਂ ਤੂੰ ਲਾ ਤੇਰੇ ਕੋਲ ਗੱਡੀ
ਕੋਈ ਨੀ ਲਾਉਂਦਾ, ਇਹ ਨੀ ਲਾਉਂਦਾ ਹੈਗਾ, ਆਪਾਂ ਲਾਉਣਾ ਪਊਗਾ,
3000 ਨੂੰ ਦੇ ਰਾਮੂ।
ਨਹੀਂ ਉਹ ਮਾਰਾ ਯਾਰ।
ਹੈ
ਆਪਾਂ ਲਾਉਣਾ ਪਊਗਾ।
ਪੀਂਦੇ ਮੈਂ ਬਾਹਰ ਕੱਢਤੀ।
3000 ਨੂੰ ਦੇ।
ਪਲੀਆਂ ਹੋਈਆਂ ਨਾਲ ਜਾਂਦੀਆਂ ਨੇ ਬੱਕਰੀਆਂ ਦੇ।
ਸੱਤੇ ਮੇਮਣੀਆਂ।
ਕੋਈ ਗੱਲ ਨਹੀਂ
ਖੜੋ ਕੇ ਸੌਦਾ ਕਰ ਖਹਿ ਕੇ ਬਹਿ ਗਿਆ ਮੰਜੇ ਤੇ, ਮੇਰੇ ਫੜੀ ਹੋਏ ਨੇ।
ਵੀਰੇ, ਜਿਹੜੀ ਕੋਈ ਮਾੜੀ ਮੋਟੀ ਮੇਰੀ ਆਪਾਂ ਪਹਿਲੇ ਸਾਈਡ ਤੇ ਕੱਢ ਦੇ ਵੀ ਚੱਲ ਕੋਈ ਨਹੀਂ, ਤੂੰ ਵੀ ਪਾਲਣੀਆਂ
ਹੋਰ ਯਾਰ
ਓਏ ਐਵੇਂ
ਬਾਈ ਮੈਂ ਲੈ ਕੇ
ਨੇ ਆਪਾਂ।
ਰੋਜ਼ ਇਹਦੇ ਨਾਲ ਖੈਬੜਦੇ ਆ,
ਬਹੁਤ ਜਾਣੀ ਉਹਨਾਂ ਦੇ।
ਉਹ
ਐਵੇਂ ਜਾਂ ਇਹ ਮਰ ਜੂ ਜਾਂ ਮੈਂ ਮਰ ਜੂ।
ਇਹ ਡੰਡਾ ਸਿਰ ਤੇ ਮਾਰ ਯਾਰ, ਮੈਂ ਮੇਰੇ ਫੜੇ ਹੋਏ ਨੇ ਪੱਠਾ, ਤੂੰ ਉਹਦੇ ਨਾਲ ਲੱਗੇ ਤੇ ਨਾਲ ਲੱਗ ਤੇਰਾ।
ਕਾਹਨੂੰ ਮਾਰ ਡੰਡਾ, ਗਲ ਪੈ ਜੂ ਮੁੰਡਾ।
ਇੱਕ ਪੱਠ ਮਾਰ 25-2500 ਦਾ ਫਰਕ ਥੋੜਾ ਪਊਗਾ।
ਉਹ ਕੋਈ ਨੀ ਫਿਰ।
ਕੋਈ ਨਹੀਂ, ਵਿੱਚ ਸੰਤੀ ਹੈ, ਵਿੱਚ ਬਸੰਤੀ ਹੈ।
ਹਾਂ ਵੇ ਨਾਫੀ ਹੈ,
ਕੋਈ ਵੀ ਨਹੀਂ ਮਾੜੀ,
ਹਾਂ,
ਨਾਫੀ
ਕੋਈ ਵੀ ਦੱਸ ਦੇ ਮਾੜੀ ਆ ਜੋ ਕੰਨ ਬੜੇ ਜਾਂ ਕੋਈ ਵੀ ਲਾ ਲਾ।
ਆ ਦੇ ਨਾਥੀ।
ਨਾਫੀ ਕਾਢੀ ਹੈ ਵਿੱਚੋਂ,
ਉਹ ਲਾਲ ਅੱਖਾਂ ਵਾਲੀ ਬਾਹਰ ਕੱਢਦੀ।
ਨਾਫੀ ਕਾਢੀ ਵਿੱਚ ਹੈ।
ਕੋਈ ਥਣ ਨਹੀਂ ਦੇਖਿਆ, ਕੋਈ ਮੁੰਮਾ ਨਹੀਂ ਦੇਖਿਆ, ਜਿਵੇਂ ਮਰਜ਼ੀ ਦੇਖ ਲਿਆ।
ਸਾਰੀਆਂ ਨੇ ਦੇਖ ਲੈ, ਕੋਈ ਗੱਲ ਨਹੀਂ।
ਆਉਂਦੇ ਤੁਸੀਂ ਦੇਖਦੇ ਕਿ ਯਾਰ ਨਾਫੀ ਕਾਠੀ ਵਿੱਚ ਹੀ ਜਾਣਦੇ।
ਅਸੀਂ ਨਹੀਂ ਦੇਖਦੇ ਯਾਰ। 3100 ਨੂੰ ਦਿੰਨੇ, 3200 ਨੂੰ ਦਿੰਨੇ, 3500 ਨੂੰ ਦਿੰਨੇ, ਫਿਰ ਹੁਣ ਕੀ ਕਰਾਂ?
ਨਹੀਂ ਖਾਂਦੀਆਂ ਜੀ ਪਰ ਨਾ।
ਪੱਠਾ ਦਵਾਂਗੇ 5200 ਰੁਪਏ ਨੂੰ।
ਮੈਨੂੰ
ਕਹਿੰਦੇ ਬਾਈ ਨੇ ਪਿਛਲੀ ਵਾਰੀ ਮੇਰੇ ਤੋਂ ਮੰਗਿਆ ਸੀ, ਮੇਰੇ ਕੋਲ ਹੈ ਨਹੀਂ ਸੀ।
ਮੈਨੂੰ ਨਹੀਂ
52 ਕਿੰਨਾ ਹੁੰਦਾ?
ਮੈਨੂੰ ਪਤਾ ਨਹੀਂ 5200 ਕਿੰਨਾ ਹੁੰਦਾ ਯਾਰ?
ਕਿੰਨਾ 52 ਕਿੰਨਾ ਹੁੰਦਾ?
5200 ਨੂੰ।
ਹੈ ਉਹੀ ਫੁੱਦੂ ਕਰਦੀ ਆ ਯਾਰ।
ਮਿਲ ਵੀ ਇੱਕ
ਜਾ ਯਾਰ
ਕਰ
ਜਗ੍ਹਾ ਤੇ ਰਹੀ ਨੇ।
ਛੱਡ, ਉਹ 52 ਠੋਕਦਾ ਮੰਜਾ,
ਕਰ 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 ਕਰ, ਕੋਈ ਨਹੀਂ, ਕਰ ਕਰ। ਉਹ ਕਰ ਕਰ, ਕੋਈ ਨਹੀਂ, ਕਰ ਦੇ ਕਰ ਦੇ ਕਰ ਦੇ ਕਰ ਦੇ, ਕੋਈ ਹਿਸਾਬ ਨਾ ਕਰੀ। ਇਹਨੂੰ ਮਾਰੀ ਨਾ ਪੁੱਤ ਨੂੰ ਆਪਣੇ ਨੂੰ,
ਮਿਸਤਰੀ ਬਣਾਉਣ ਦੀ ਵੀ ਲੋੜ ਨਹੀਂ
ਯਾਰ ਮੇਰੀ ਗੱਲ ਸੁਣ ਚਾਚਾ, ਤੁਸੀਂ ਮੰਡੀਆਂ 'ਚ ਰਹਿੰਦੇ ਹੋ, ਨਾ ਗਾਹਕ ਨੂੰ ਮਾਰੋ ਨਾ ਤੁਸੀਂ ਵੇਚਣ ਵਾਲੇ ਨੂੰ ਮਾਰੋ।
ਇਹਨੂੰ ਪੁੱਤ ਨੂੰ ਮਾਰੀ ਨਾ ਬੰਦੇ ਨੂੰ, ਇਹਨੂੰ ਮਾਰੀ ਨਾ। ਆਪਣੇ ਲੋਕ ਮਾਜਦੇ ਬਹੁਤ ਨੇ,
ਦੋਨੇ ਪਾ ਕੇ ਬਰਾਬਰ ਦੀ ਗੱਲ ਕਰੋ।
ਹੈ।
ਆਪਣੇ ਲੋਕ ਮਾਜਦੇ ਬਹੁਤ ਨੇ ਹੁਣ।
ਹੁਸ਼ਿਆਰ ਵੀ ਰਹੀ
ਹਾਂ, ਕਹਿ ਵੀ ਰਹੀ ਵੀ ਇਕੱਠੇ ਹੋ ਗਏ ਇਹ।
ਵੀ ਮਲੰਗ ਦੋਏ ਇਕੱਠੇ ਹੋ ਗਏ ਹੈ।
ਹਾਂ
ਅਸੀਂ ਆਪੇ ਮਲੰਗ ਕਹਿੰਦੇ ਆ, ਕਮੈਂਟਾਂ 'ਚ ਨਾ ਕਿਹਾ ਕਰੋ।
ਹਾਂ, ਆਏ ਵੀ ਕਹਿੰਦੇ ਨੇ ਜਮਾ ਪਿਓਰ।
ਪਿਓਰ ਚੋਟੀ ਦੇ ਨੰਗਾ ਨਾ, ਕੁਰਤੀ ਸਾਡੇ ਤੰਗ ਆ, ਨਾ ਸਾਨੂੰ ਸੰਗ।
ਹਾਂ, ਸੌਦਾ ਕਰ ਹੁਣ,
ਹਾਂ ਲੈ ਰਾਂ ਓਏ,
ਕਰ ਲਗੰਡੇ।
ਮੈਂ ਭੋਰ ਭਰਾਈਆਂ ਨਾ ਕਰ, ਪੱਕੀ ਗੱਲ ਕਰ, ਪੱਕੀ ਗੱਲ ਕਰ।
ਹੋਰ ਪਰੇਆਂ ਨਹੀਂ ਕਰਦਾ, ਮੁੰਡੇ ਦੀ ਮੁੱਛ ਢੀਕੀ
ਹਿੰਮ ਹੇ
ਲਾਣ ਨੂੰ ਚਾਹੇ ਨਾ ਜਿੰਨੀ ਵੀ ਜਿੰਦਾ ਲਾਈ ਜਾਣਾ।
ਖੜੀ ਕਰਾਉਣੀ ਐ,
ਹੇ ਹੇ,
ਬੋਲ ਬੋਲ
ਮੁੱਛ ਖੜੀ ਕਰ ਬਟਾ ਦੇ।
ਉਹ ਕੋਈ ਨਾ ਕਹ ਛੱਡ, ਇਹ ਤਾਂ ਹੈਗੇ ਠੀਕ ਹੈਗੀਆਂ।
ਉਹ ਕੋਈ ਨਹੀਂ ਮਸਾ।
ਦੇਖਾਂ ਠੀਕ ਨੇ, ਜੱਜ ਵੀ ਦਾ ਚੇਲਾ ਬਣਿਆ ਖੜਾ ਓਏ।
ਹਾਂ ਹਾਂ,
ਬੋਲ
ਲੈ ਪੱਠਾਂ ਵੇਚਤੀਆਂ 4000 ਨੂੰ,
ਬੋਲੋ ਜੀ ਬੋਲੋ। ਨਹੀਂ ਕਰਨੀ
ਉਹ ਫੜ ਲੈ ਬਤੋਏ,
ਬਸ ਰਹਿਣੇ ਦੇ ਬਾਪੂ, ਲੈਣਾ ਬਹੁਤ ਇਹ ਜ਼ਿਆਦਾ ਛੋਟੀਆਂ ਲੈਣੇ ਗਾਹ ਦੇਖ ਲੈ।
ਬਸ, ਰਹਿਣ ਦੇ ਰਹਿਣ ਦੇ ਰਹਿਣ ਦੇ ਰਹਿਣ ਦੇ, ਨਹੀਂ ਨਹੀਂ
4000 ਨੂੰ, 4000 ਨੂੰ।
ਖੜੇ ਖੜੇ, ਕੋਈ ਨੀ,
ਹੋ ਖਰਚਾ ਯਾਰ,
ਓ ਯਾਰ ਕਿ ਮੈਂ ਹੈ ਚਾਰ ਦੇ ਉੱਪਰ ਕੱਟੂਗਾ ਨਾ ਮੈਂ ਤੇ।
ਉਹ ਕੋਈ ਨਹੀਂ, ਕੋਈ ਨਹੀਂ, ਮਾ ਕੋਈ ਨਹੀਂ।
ਓਏ ਖਰਚਾ ਯਾਰ, ਓਏ
ਕੋਈ ਗੱਲ ਨਹੀਂ, ਰਹਿਣ ਦੇ ਨਹੀਂ ਯਾਰ,
ਗਾਹਕ ਜਾਂਦਾ ਹੁਣ, ਗਾਹਕ ਜਾਂਦਾ ਹੁਣ।
ਖਰਚਾ ਯਾਰ।
ਠੀਕ ਹੈ ਨਾ।
4000 ਨੂੰ,
ਲੈ ਫੜਾ ਪੈਸੇ।
ਨਹੀਂ ਨਹੀਂ ਖਾਂਦੀਆਂ ਬਾਰਾਂ, ਰਹਿਣ ਦੇ।
4000 ਨੂੰ। ਓਏ ਖੜ ਓਏ, ਸਾਈ ਆ ਪੈਸੇ ਦੀ ਮਰਜ਼ੀ।
ਉਹ ਨਹੀਂ ਬਾਈ ਮਹਾਰਾਜ ਨਹੀਂ, ਨਹੀਂ ਨਹੀਂ ਨਹੀਂ
ਓਏ ਤੇਰੇ ਦਿਮਾਗ 'ਚ ਫਰਕ ਹੈ।
ਉਹ ਖਾਤਾ ਯਾਰ, ਯਾਰ ਮਰ
ਖਾਂਦੀਆਂ ਬਾਰਾਂ
ਮੈਂ ਖਾਤਾ ਤੂੰ ਇਹਨੂੰ ਘੇਰ ਉਧਰੋਂ ਯਾਰ।
ਜਾਣਾ ਪਕਾ ਯਾਰ। ਹੈ ਖੜ ਜਾ ਤੂੰ, ਖੜ ਜਾ ਤੂੰ।
ਨਹੀਂ ਤਾਇਆ। ਉਹ ਨਹੀਂ ਯਾਰ, ਤੁਸੀਂ ਐਵੇਂ ਧੱਕੇ
ਕੀ ਆ ਯਾਰ,
ਉਹ ਖਾਤਾ ਯਾਰ ਤੂੰ,
ਧੱਕੇ ਨਾਲ ਕਰੋ ਯਾਰ।
ਕੱਟਣਾ ਬੰਨ ਲੈ ਯਾਰ,
ਤੂੰ ਆ ਕੇ ਖੜ ਜਾ।
ਪੱਠਾ ਯਾਰ ਜੇ ਲਿਆਣੀ ਨੇ, ਮੇਰੀ ਗੱਲ ਸੁਣ ਲਓ,
ਪੈਸੇ ਕੱਢ ਯਾਰ।
ਹਾਂ,
4800 ਨੂੰ ਪੱਠਾ ਦਊਂਗਾ ਜੇ ਲਿਆਣੀ ਨੇ ਬਸ।
ਕਿੰਨੇ ਹੁੰਦੇ ਨੇ 4800?
ਕਰਦਾ ਵੀ ਕਿੰਨਾ ਹੋ ਗਿਆ?
ਸਿੱਧੇ 2000 3000 ਘੱਟ ਗਿਆ ਮੇਰਾ ਤੁਹਾਨੂੰ ਯਾਰ।
ਓਏ ਕਿੰਨੇ ਹੁੰਦੇ ਨੇ ਇਹ ਤਾਂ ਪੁੱਛ।
ਕਿੰਨਾ ਕਰਦਾ ਵੀ ਕਿੰਨਾ ਹੋ ਗਿਆ?
200 ਘੱਟ 5000 ਨੂੰ ਯਾਰ।
ਪੂਰਾ ਕਰੀ ਯਾਰ, ਉਹ ਸਾਰੇ ਦੇ ਦੇ ਯਾਰ, ਤੂੰ ਵੀ ਇਹਦੀ ਛੱਡ ਦੇ ਕੰਚਾ ਜਾ ਯਾਰ।
ਲੈ ਬੱਚਾ ਚੱਕ ਸਾਰੀ ਚੱਕ।
ਲੈ ਭਾਈ ਗੱਲ ਸੁਣ ਲੈ, ਆ ਸੁਣਦੀ ਆ ਰੱਬ ਵਰਗੀ ਪੰਚਾਇਤ, ਠੀਕ ਹੈ ਗੱਲ?
ਗਾਇਆਂ ਮੈਂ ਕੱਚੀਆਂ ਗੱਲਾਂ ਨਾ ਕਰਿਓ, ਠੀਕ ਆ ਨਾ।
ਇਹ ਰੱਬ ਹੁੰਦੀ ਆ ਪੰਚਾਇਤ, ਸਾਡੇ ਪੱਲੇ ਕੁਛ ਨਹੀਂ। ਅਸਾਂ ਚੋਟੀ ਦੇ ਮਲੰਗ ਆ।
ਹਾਂ, ਇਹਦਾ ਨੰਗ ਹੈ, ਇਹ ਜਮਾ ਨਟਾ ਨੰਗ ਹੈ।
ਐ ਨਾ ਕਾ ਕੰਚਰ ਦਾ ਰੀਲ ਕਟਾਉਣੀ ਤੂੰ।
ਉਹ ਹੋ ਜਾਂਦੇ
ਐ ਪੁੱਠਾ ਬੋਲਦਾ, ਰੀਲ ਕੱਟਦੀ ਵਿਚਾਰਾ। 4200 ਨੂੰ ਹੋ ਗਿਆ ਸੌਦਾ, ਚੱਕੋ ਫੜ
ਨਹੀਂ ਖਾਂਦੇ ਯਾਰ,
ਚੱਕ।
ਫੜ ਫੜ ਤੂੰ ਯਾਰ।
ਖੜੀ ਰਹਿਣ ਦੇ ਉਰੀ।
ਹਲੇ ਮੋੜੋਂ ਦੇ ਦੋ ਦਿਨ ਲੋਟੜੇ ਲਾ ਕੇ ਇਹੋ ਦਿਨ ਪੈਸੇ ਬਾੜ ਦੇ
ਇਹ 4200 ਨੂੰ ਹੋ ਗਿਆ ਸੌਦਾ, ਫੜ ਲੈ 4200 ਨੂੰ।
ਲਾ। ਇਹ ਨਿਸ਼ਾਨੀ ਲਈ ਜਾਂਦਾ, ਨਿਸ਼ਾਨੀ।
ਨਸ਼ੇ ਦੀ ਸੰਗੋ ਚੱਕ,
ਬਸ ਇਹਨਾਂ ਦੇ ਦੋ ਮੇਵਣੀਆਂ ਬਾਹਰ ਨੇ।
ਨਾ ਨਾ, ਹੋ ਜਾ, ਹੋ ਜਾ, ਹੋ ਜਾ, ਹੋ ਜਾ।
ਓਏ ਸੰਗੋ ਚੱਕ ਕੰਜਰਾ। ਜੀ ਜੀ।
ਮਗਰ ਅੱਗੇ ਨੂੰ ਲਾਈਦਾ ਯਾਰ, ਮਗਰ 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 ਅੱਗੇ ਨੂੰ, ਮਗਰ ਅੱਗੇ ਨੂੰ, ਫਿਰ ਲੱਗੂ ਸਹੀ।
ਓਏ ਬਸ ਹੋ ਗਿਆ ਯਾਰ ਨਿਸ਼ਾਨਾ ਜਾ।
ਦੋ ਹੀ ਮਾਰਨੇ ਬਈ, ਇੱਕ ਲਾਲ ਅੱਖਾਂ ਨਹੀਂ ਪਾਉਣੀ ਉਹਨੂੰ।
ਉਹ ਕਿੱਥੋਂ ਹੋ ਗਿਆ ਨਿਸ਼ਾਨਾ ਆ ਫਿਰ ਵਿਚਾਰਾ ਨਿਸ਼ਾਨ।
ਓਏ ਫਿਰ ਗਾਰਾ ਕਰ ਲੈ, ਓਏ ਗਾਰਾ ਕਰ ਲੈ, ਓਏ ਗਾਰਾ ਕਰ ਲੈ,
ਗਾਰਾ ਕਰ, ਗਾਰਾ ਕਰ, ਕਰ ਗਾਰਾ ਕਰ ਲੈ, ਗਾਰਾ ਕਰ, ਗਾਰਾ।
ਬੜਾ ਰੌਲਾ ਪਾਉਂਦਾ
ਗਾਰਾ ਕਰ ਲੈ।
ਲੈ ਲਈ ਬਰਾਜ ਠੀਕ ਹੈ।
ਯਾਰ, ਮੰਨ ਲੈ।
ਓਏ ਸਹੀ ਹੈ, ਮੰਨ ਲਿਆ। ਓਏ ਚੁੱਪ ਕਰ ਜਾ।
ਓਏ ਐ ਲਾ ਦਿਖਦਾ, ਐ ਲਾ ਬਸ ਐ ਪੱਠੀ ਦੋ ਬਾਰ ਨੇ ਜੋ ਇੱਕ ਲਾਲ ਅੱਖਾਂ ਨੇ, ਇੱਕ ਹੋਲੀ ਜੀ ਬਸ।
ਬਾ ਫਰੀ ਜਾਣ ਦੇ ਵੀ।
4200 ਨੂੰ ਹੋ ਗਈਆਂ ਭਾਈ, ਹਿਸਾਬ ਲਾ ਜੋੜਦਾ ਸੱਤ ਪੱਠਾਂ ਦਾ।
ਕਿੰਨੇ ਪੈਸੇ ਬਣ ਗਏ?
ਖੁਰਾਕ ਥੋੜੀ ਮਰਵਾਉਣਾ ਆਪਾਂ ਨਾ ਵਪਾਰੀ ਮਾਰਨਾ, ਕਿਉਂ ਜੀ?
7 ਚੌਕ 28, 28000 ਸਿੱਧਾ ਬਣ ਗਿਆ।
29,400 ਹੋ ਗਿਆ।
ਆ ਸਾਈ ਵਾਲਾ ਦੇ ਭਾਈ।
28000 ਚਾਰ
ਮੈਂ ਪੱਟੀ।
ਮੋਹਾਲੀ ਸੱਚ
ਬਾਈ ਆ ਵੀਡੀਓ ਵਧੀਆ ਬਣਾਈ, ਪਹਿਲਾਂ ਜਮੀ ਖਰਾਬ ਹੋਈ ਵੀ
ਮੋਹਾਲੀ ਕਿਹੜੀ?
ਪਿੰਡ ਸੌੜਾ ਬਾਈ ਆਪਣਾ ਮੋਹਾਲੀ ਜ਼ਿਲ੍ਹੇ ਚ।
ਸੱਚ।
ਛੋੜਾ।
ਸੌੜਾ, ਸੌੜਾ।
ਸੌੜਾ।
ਮੋਹਾਲੀ ਸਵਾੜਾ।
ਇਹਦਾ ਗਾਹਕ ਨਹੀਂ ਸਾਡਾ ਲਵਿਆ ਹੈਗਾ ਬਠ।
ਬਾਈ ਆ ਸਾਈ ਵਾਲਾ ਫੜ ਲੈ ਪੰਜ।
ਇੱਕ ਮਿੰਟ, ਹਜੇ ਫੜਾ ਪੈਸੇ ਨਾ ਗਣੀ ਭਲਾ ਜਾਈ ਦੇ ਬਣਾ ਦੇ ਆ ਵੀ ਵਿੱਚ ਪਾਵਾਂਗੇ।
ਉਹ ਤਾਂ ਸੱਤ ਹੋ ਗਈਆਂ।
ਹਾਂ।
ਇਹਦਾ ਕੀ ਹੈ?
ਖੜਾ ਬਾਈ ਨੇ ਰੌਲਾ।
ਪਹਿਲਾਂ ਪੈਸੇ
ਉਹ ਮੈਂ ਇਹੀ
ਆ ਬੈਠਾ ਕੋਲੇ ਬਾਈ, ਅੱਛਾ ਇਹਦੇ ਨੇੜੇ ਆ।
ਪਹਿਲਾਂ ਪੈਸੇ ਗਿਣ ਕੇ ਇਹਨੂੰ ਫੜਾ।
ਲੈ ਬਾਈ, 2, 3,
3, 4, 5,
5, 6,
7, 8, 9, 10, 11,
ਕਹਿੰਦਾ ਲੈ ਕੇ 20 ਲੈ ਕੇ ਫੇਰ ਲੱਗਦਾ ਰੱਖਦੇ ਰੱਖਦੇ।
12, 13, 14,
12, 13,
ਭਾਈ ਨਾ ਨਾ, ਇਹ ਭਾਈ ਬੱਚੇ ਦੋ
15।
16, 17, 18,
ਵਿੱਚ ਸੌੜਾ ਪਿੰਡ ਲਾਲੇ ਵਾਲਾ ਸੌੜਾ ਮੁੰਡਾ ਬਣਾ ਉੱਤਰ ਬਾਜਾ।
20, 21, 22, 23, 24, 25,
29,400 ਦੀ ਹੋ ਪਰਚੀ ਬੰਦ ਹਟਾਉਂਗੇ ਭਾਈ, ਪਰਚੀ ਉਹ ਕਰ ਕਿੱਥੇ ਗਿਆ ਬਾਈ?
27, 28,
ਮੰਨਾ ਬਣਾ ਦੇ ਮੰਨਾ।
29।
ਨਾ ਨਾ, ਪਹਿਲਾਂ ਛਾਣ ਕੇ ਲੈ ਗਿਆ ਤਾਂ ਇਹ
ਕਿੰਨੇ ਨੇ ਬਾਈ? 29 ਦਾ ਦੇਤਾ, ਕਿੰਨੇ ਨੇ?
500 ਦਾ 100 ਮੜਾ ਦੇ ਬਾਈ ਤੇ।
500 ਹੋਰ ਦੇ ਮੈਨੂੰ 100 ਮੋੜ ਦੇ।
ਬਾਈ ਪਰਚੀ ਆਪਣੀ ਆਪਣੀ ਹੋਊਗੀ।
ਲਓ ਜੀ, 100 ਮੋੜ।
ਹਾਂ ਹਾਂ ਵੀਰੇ ਆਪਾਂ
ਚਿੰਤਾ ਨਾ ਮੰਨ।
ਤੇਰੇ ਨਾਲ ਜਾਵਾਂ ਪਰਚੀ ਕਟਾਉਣ ਡਾਂਗਾ ਪਾਉਣ।
ਪੂਰੇ ਖੜੇ ਨੇ, ਪਰਚੀ ਆਂਦੇ ਵਟਾਉਂਗੇ।
ਹਯਾ ਵੀ ਲੈਣੀ ਹੈ।
ਆ ਸਾਈ ਮੋੜਤਾ।
ਠੀਕ ਹੈ।
29 ਹਜ਼ਾਰ।
ਗੱਲ ਸੁਣ ਓਏ ਮੁੰਡਿਆ, ਲਿਖਿਆ ਹੀ ਆਪੋ ਆਪਦੀ ਹੈ। ਖੁਸ਼ ਹੋ ਕੇ ਛੋੜ ਜੋ ਮਰਜ਼ੀ ਕਰ, ਖੁਰ ਮੋਕਲਾ ਸਾਡੇ ਸਾਹਮਣੇ ਕਰ।
ਹਯਾ ਵੀ
ਹਾਂ ਗੱਲ ਠੀਕ।
ਆ ਚੱਕ ਬਾਈ, ਆ ਤੇਰੀ ਛੋੜ ਹੈ ਸੱਤਾਂ ਚੋਂ। ਕਿਉਂ ਵੀ ਹੁਣ ਇਹਦਾ ਦੱਸ ਕੀ ਮੰਗਦਾ?
10 ਮੁੱਲ ਇਹਦਾ ਬਈ।
ਹਾਂਜੀ।
ਮੁੱਲ ਦੱਸ।
ਇਹਦਾ ਤੇਰਾ ਦਿਮਾਗ ਤਾਂ ਨਹੀਂ ਹਿੱਲ ਗਿਆ?
ਇਹਦਾ 12,000। ਮੇਰਾ ਹੱਲ ਗਰਮੀ ਬੜੀ ਪੈ ਰਹੀ।
ਸਹੀ ਸਹੀ ਤਾਂ ਕਰ, ਸਹੀ ਤਾਂ ਕਰ ਕਰ ਜੇ ਵੇਚਣ ਨੂੰ ਕਹਾ ਹੋਰ।
ਯਾਰ ਇਹ ਕਰਦੇ ਕੀ ਨੇ ਲੋਕ? ਐ ਮੰਡੀਆਂ ਚਲਾਵੇਂਗਾ ਤੂੰ?
ਅੱਠ ਤਾਂ ਦੇਖ ਲੈ ਮਾਰ।
ਪੱਠ ਨੂੰ ਕੀ ਹੀਰਾ ਇਹ, ਤੂੰ ਵੀ ਦੇਖ ਲਿਆ ਵੱਡਾ ਚੌਧਰੀ।
ਕਿੰਨੇ ਚਿਰ ਦੀ ਹੈ?
ਹਾਂਜੀ।
ਉਹ ਵੀਰੇ 7 ਮਹੀਨੇ, 6-7 ਮਹੀਨੇ।
ਉੱਪਰੇ ਹੋਊਗੀ ਬਾਈ ਯਾਰ।
ਮੁੱਲ ਲਾ ਬਾਈ।
ਨਹੀਂ ਨਹੀਂ ਵੀਰੇ, ਪਹਿਲੇ
ਨਾ ਉੱਪਰ ਨਹੀਂ ਹੈਗੀ।
ਓ ਯਾਰ
ਕੱਚੀ ਗਿਆ।
ਇਹ ਨਹੀਂ ਲਾਉਂਦਾ, ਇਹ ਨਹੀਂ ਲਾਉਂਦਾ ਹੈਗਾ ਆਪਣੇ ਲਵੇ ਕੀ ਕਰਨਾ ਵਿਚਾਰਾ ਇਹ।
ਅੰਕਲ ਤੈਂ ਲਾਣਾ ਮੁੱਲ, ਮੈਂ ਥੋੜੀ ਲਾਉਂਗਾ ਮੁੱਲ ਯਾਰ। ਤੇਰਾ ਨੰਬਰ ਨਹੀਂ ਮਿਲੇਗਾ ਮੈਨੂੰ ਯੂਟਿਊਬ ਉੱਪਰ, ਮੈਂ ਨੰਬਰ ਕੱਢੀ ਗਿਆ ਤੇਰਾ।
7000 ਦੇ ਦਈਏ।
7000 ਦੇ, 7000 ਦੇ ਲੈ ਜਾ।
ਫਿਰ 12 ਦੀ ਵੀ ਨਹੀਂ ਹੈਗੀ।
12 ਦੀ ਵੀ ਨਹੀਂ ਹੈਗੀ ਫਿਰ।
12 ਦੀ ਵੀ ਨਹੀਂ ਹੈਗੀ, ਪੱਕਾ ਮੁੱਲ ਦਾ ਤੂੰ ਲਾਇਆ ਵਾ, ਤੂੰ ਐਸਾ ਟਿੱਕ ਹੀ ਮਾਰਿਆ ਕਿ
ਇੱਕ ਸੱਟ ਮਾਰ ਲਈ 8000 ਰੁਪਏ ਦੇ ਅੰਕਲ, ਬਸ ਠੀਕ ਹੈ, ਉੱਪਰ ਨਹੀਂ ਦੇਣਾ ਹੈਗਾ ਆਪਾਂ ਨੇ।
ਗੱਲ ਯਾਰ ਨਹੀਂ ਨਿਬੇੜੋ ਯਾਰ, ਮਾਲ ਮੁੱਲ ਯਾਰ ਵਾਲਾ ਲਾਓ ਯਾਰ।
ਆਹ ਸਾਡੀ ਕੁੱਤੇ ਨੂੰ ਛੱਡ ਦੇ।
2 ਮਿੰਟ ਖੜ ਦੋ।
ਮਾਲ।
ਨਾ ਨਾ, ਲੈ ਕੇ ਜਾਣੀ ਪਊ, ਠੀਕ ਹੈ, ਪਟਾ ਵਧੀਆ ਨਿਕਲੂਗੀ ਯਾਰ।
ਯਾਰ ਮੈਂ ਤਾਂ ਲਾਉਂਦਾ ਸੀ 7.5 ਪਰ ਤੈਂ ਮਾਰਤੀ ਛਾਲ।
ਉਹ ਫੜ,
8000 ਲਾਤਾ ਮੁੰਡੇ ਨੂੰ ਤੈਂ।
ਬਸ 8000 ਲੈਣਾ ਬਾਈ, ਤੇ ਦੇਖ ਲੈ।
ਲੈ ਵੀ 8000 ਹੈ। ਉਰੇ ਤਾਂ ਆ ਜਾ, ਮਰ ਜਾ।
ਬੱਲਾ ਚੱਲ ਹੁਣ ਤੂੰ ਵੀ ਨਾ ਤਾਂ ਚੜ ਯਾਰ।
ਲੈ ਕੇ ਜਾਣੀ ਆ ਪੱਠ, ਲੈ ਕੇ ਜਾਣੀ ਆ, 10,000 ਦੀ ਦੇਵਾਂਗੇ।
ਹਾਂ,
ਕੋਈ ਚੱਕਰ ਨਹੀਂ।
ਲੈ ਪੱਠ ਲੈ ਕੇ ਜਾਣੀ ਐ, ਪੱਠ ਲੈ ਕੇ ਜਾਣੀ ਐ। ਇੱਧਰ ਆ, ਪਰਾਂ ਦੇਖੀ ਵੀ ਧੱਕਾ ਨਾ
ਗਾਹ ਹੈਗਾ ਦਿੱਤੇ
ਉਹ ਖੜ, 2 ਮਿੰਟ ਖੜ।
ਪੱਠ ਲਿਆ ਕਰਦਾ ਦੋ ਜਣੇ
ਝੱਟ ਖੜਾ ਗਾ ਉਹੀ ਭੈਣ ਦੀ ਚੱਪ ਭੈਣ ਦਾ ਮਾਰਾ ਮੱਤ ਇਧਰ ਖੜੇ।
ਉਹ ਖੜਤਾ ਸਹੀ।
ਹਾਂ ਯਾਰ, ਸਾਹਮਣੇ ਦਾ ਮਿੱਟੀ ਦੇ ਮਾਨ ਨਹੀਂ।
ਨਹੀਂ ਨਹੀਂ ਨਹੀਂ, ਮੈਂ ਤੈਨੂੰ ਇੱਕੋ ਹੀ ਮਾਲ ਦਾ ਮੁੱਲ ਦੱਸਦਾ ਵੀ।
ਸਾਹਮਣੇ ਆ ਜਾ। ਇੱਧਰ ਹੋ, 8.5 ਦੀ ਦੇ ਫੜ ਸਾਈ।
ਐ ਕਰ ਐ ਕਰ
ਉਹ ਠੀਕ ਹੈ ਬਾਈ, ਹੁਣ ਇਹਦਾ ਪਤਾ ਕਰ ਯਾਰ।
ਏ ਏ ਕੀ ਕਹਿੰਦਾ, ਕਿੰਨੇ ਕਹਿੰਦਾ ਓਏ?
ਸਾਢੇ ਅੱਠ ਦੀ, ਸਾਢੇ ਅੱਠ ਦੀ, ਇੱਕ 500 ਖਾਣਾ ਕਿੱਥੋਂ? ਸਾਢੇ ਅੱਠ ਦੀ, ਸਾਢੇ ਅੱਠ ਦੀ, ਸਾਢੇ ਅੱਠ ਦੀ, ਸਾਢੇ ਅੱਠ ਦੀ।
ਨਹੀਂ ਨਹੀਂ, ਉਹਦਾ ਕੋਈ ਚੱਕਰ ਨਹੀਂ, ਨਹੀਂ ਫਿਰ ਕੋਈ ਨਹੀਂ। ਉਹ ਨਹੀਂ ਰਾਜੂ, ਆਪਾਂ ਤੈਨੂੰ ਸਾਰਾ ਕੁਝ ਛੱਡ ਕੇ
ਹੁਣ ਕੀ ਕਰਾਂ ਰਾਮੂ?
ਆਇਆ ਪੱਕਾ ਰਾਹ ਦੇ ਦਾ ਕਿਉਂ ਤੂੰ ਕੱਚੇ ਪੱਕੇ
ਹੀ ਦੱਸਤਾ।
ਕਿੰਨੇ ਕਿੰਨੇ ਕਹਿੰਦਾ ਤੂੰ?
ਹਾਂ,
ਜਾ ਪੂਰੀ ਨੌ ਦੀ ਹੋ ਗਈ, ਫੜ
ਪੱਕਾ ਰਾਹ ਦੇ।
10,000 ਦੀ
ਨੌ ਨੌ ਦੀ ਹੋ ਗਈ, ਨੌ ਦੀ, ਨੌ ਦੀ ਹੋ ਗਈ,
ਭਾਈ, ਇੱਕ ਫੜ ਲੈ ਯਾਰ।
ਬਾ ਖੜੀ ਰਹਿਣ ਦੇ, ਉਰੀ ਖੜ ਦੇ, ਉਰੀ ਫਿਰੀ ਜਾਣ ਦੇ।
9.5 ਦੀ ਹੋ ਗਈ, ਹੋ ਗਈ ਨੌ ਦੀ ਹੋ ਗਈ, ਨੌ ਦੀ ਪੈਸੇ ਬਣਾ
ਕਰਦਾ ਹੈ।
ਉਹ ਠੀਕ ਹੈ ਬਾਈ ਯਾਰ ਹੁਣ।
ਉਹ ਮਹਿੰਗੀ ਮੇਰੀ ਲਈ ਹੋਈ ਆ ਰਾਜੂ, ਕਿਉਂ ਮਾਰਦਾ ਮੈਨੂੰ ਯਾਰ?
ਆ ਪੂਰੀ ਨੌ ਦੀ ਹੋ ਗਈ, ਪੂਰੀ ਨੌ ਦੀ ਹੋ ਗਈ,
ਮੈਨੂੰ ਮਾਰ ਮਾਰ ਪੈਂਦੀ ਆ ਤੇਰੀ ਸੋਚ।
ਓਏ ਉਹਨੇ ਰਾਹ ਦਿਨ ਪੱਕਾ ਦੇ ਰਿਹਾ ਸਿੱਧੇ 11 ਦੀ ਕਹਿੰਦਾ
ਪੂਰੀ ਨੌ ਦੀ।
ਹੋਰ
ਕੀ ਫਾਇਦਾ ਹੈਗਾ? 1000 ਘਟਾਈ ਜਾਂਦਾ ਉਹਨੇ ਪੱਕਾ
ਹੋਰ ਮੈਂ
ਹੁਣ ਅਸੀਂ ਨਹੀਂ ਐ
ਉਹ
ਦਿਨ ਰਾਹ।
ਜਾਂਦੇ ਉਹ ਤੋਂ ਬਿਨਾਂ।
2 ਮਿੰਟ ਖੜਦਾ ਸੀ, ਝੂਟਾ ਦੇਖਦਾ ਲਈ ਇੱਕ ਵਾਰੀ, ਬਾਕੀ ਪਰਾਂ ਕੱਢਦੇ, ਫਿਰ ਮੋਰੂ ਕੱਢਦੇ।
ਹੋਰ ਕਿਆ, ਉਹੀ ਮੈਨੂੰ ਪਤਾ ਹੈ।
ਪਾ ਦੇ।
ਕੀ ਕਰਾਂ ਯਾਰ, ਅੜ ਗਿਆ ਗੇਰ ਕਸੂਤਾ।
ਉਹ ਮੈਨੂੰ ਵੀ ਵੱਢਦੀ ਹੈ, ਮੈਨੂੰ ਵੀ ਵੱਢਦੀ ਹੈ ਰਾਜੂ।
ਇੱਕ ਮਿੰਟ ਮਾੜਾ ਕੱਢ ਕੱਢ।
ਉਹ ਤੈਨੂੰ ਪਤਾ ਕਿਸੇ ਨਾਲ ਅਸੀਂ ਏਡੂ ਚਾਣਾ ਹਾਂ ਤੇ ਕਿੱਥੇ ਵੱਢੂਗੀ।
ਓਏ ਗਰੀਬ ਹੈ ਊਂ ਤਾਂ, ਇਹੀ ਲੈਂਦਾ ਇਹੀ
ਉਹ ਫਿਰ ਮੈਨੂੰ ਵੀ ਵੱਢਦੀ ਹੈ
ਉਹ ਯਾਰ ਅੰਕਲ ਜਿਹੜਾ ਸੇਠ ਹੈ ਤੇਰੇ ਵਰਗੇ ਗਰਮੀਆਂ ਭੱਜੇ ਵੇ।
ਵੇਚਦਾ।
ਮੇਰਾ ਵੀ ਕਰੜਾ ਹੋਇਆ ਕੰਮ, ਮੈਂ ਕੀ ਕਰਾਂ
ਕਰਨਾ ਹੋਇਆ,
ਉਹ ਖਾ ਲਿਆ ਕੋਈ ਨੀ।
ਹੋਰ ਯਾਰ ਰਾਜੂ, ਹੋਰ।
ਕਰਨਾ ਹੋਇਆ। ਆ ਚੱਕ ਸਾਡੇ ਨੂੰ ਸੀ ਬਸ।
ਯਾਰ ਨਿਪਟ ਗਿਆ।
ਹਾਂ ਯਾਰ,
ਹੁਣ ਠੀਕ ਹੈ।
ਹੋਰ
ਗਗਨ ਪੈਸੇ
ਇਹਨੂੰ ਆਹੀ 500 ਬਣਿਆ ਉੱਪਰ ਦਾ।
ਨਿਪਟ ਗਿਆ।
ਕਿੰਨੀ ਹੁਣ? 8 ਹੋ ਗਈ ਤੇਰੇ, ਕਿੰਨੀ ਹੁਣ?
ਉਹਦਾ ਸਾਡਾ ਹੈ।
ਅੱਠ ਹੋ ਗਈਆਂ।
8 ਹੋ
8 ਹੋ ਗਈ ਉਰੇ।
ਹਾਂ
ਗਿਆ ਤਾਂ ਮੁੱਦਾ ਦੇਣਾ।
ਇਹ ਜ਼ਿਆਦਾ ਪਾਗਲ। ਫੜੋ ਪੈਸੇ।
ਯਾਰ ਬੰਗੜ ਜੇ ਕਰਦੇ ਕੀ ਨੇ।
ਖੜ ਜਾ, ਚੱਲਦੇ, ਹੋਰ ਲੈਣੀ ਆ ਪਹਿਲਾਂ ਦੇ ਦੇ।
ਕਿਹੜੀ ਲਾ ਲਈ ਆ?
ਕਾਲੀ ਲਈ ਜੀ ਉੱਥੇ ਖੜੀ ਬੜੀ ਸਾਰੀ। ਉਹ ਹਾਂ ਵਰਦੀ
5 6 ਸਰਵ ਕਿੱਥੇ ਆ?
5 6
ਹਾਰ ਮੈਂ ਕਰ ਰੱਖੀ ਪਤਾ ਆਪਣੀ ਆ।
8 ਇਹ 9 ਸਾਢੇ ਨੌ।
9 500 ਚੱਕ।
ਦੁਬਾਰਾ ਗਿਣ ਆ ਸਾਂਭ ਬਈ ਤੇਰੀ ਪੂੰਜੀ।
ਆਦੇ ਖਰੇ ਕਰ ਬਈ।
ਠੀਕ ਹੈ ਜੀ,
ਆ ਆਪਦੇ ਖਰੇ ਕਰ ਤੂੰ।
ਖਰੇ ਕਰ ਲਾ ਉਹਦੇ।
ਹਾਂ,
ਆਪਣੇ ਮੂੰਹ ਕਰ ਲੈ,
ਉਧਰ ਮੂੰਹ ਕਰਦਾ।
ਉਧਰ ਕਰਦਾ।
29,400 ਉਧਰ ਦਿੱਤਾ, ਸਾਢੇ ਨੌ ਇੱਧਰ ਦਿੱਤਾ, ਤੇਰੀ ਰਕਮ ਸਾਂਭ ਲਾ ਭਾਈ।
ਠੀਕ ਹੈ। ਚੱਲ ਅੰਕਲ ਫਿਰ ਗਾਹਾਂ ਚੱਲੀਏ,
ਇਹਨਾਂ ਦੀ ਲਿਖਾਈ ਕਰਾਓ ਪਹਿਲਾਂ
ਚੱਲੀਏ ਪਹਿਲਾਂ ਤੈਨੂੰ।
ਲਿਖਾਈ ਕਰਾਇਆ
9.5।
ਠੀਕ ਹੈ ਹੁਣ।
ਅੱਛਾ ਹਾਂ, ਹੁਣ ਤਾਂ ਬਾਈ, ਹੁਣ ਤਾਂ
ਵੀਰੇ, ਪਹਿਲਾਂ ਇਹਨਾਂ ਦੀ ਕਰਾ ਲਿਖਾਈ।
ਚੱਲ ਆ ਜਾ ਬਾਈ ਫਿਰ, ਉੱਠ ਖੜ।
ਬਾਈ ਹੈਲੋ, ਤੁਸੀਂ ਕਿਹੜੇ ਪਿੰਡ ਆ ਸਾਰੇ?
ਇੱਕ ਤੇਰਾ ਬੰਦਾ ਤੋਰ ਦੇ ਬਸ।
ਹੁਣ ਤੇਰੇ ਬੈਗ ਲੱਗਿਆ ਹੋਇਆ ਸਾਰਾ ਕੁਛ।
ਸੌੜਾ ਪਿੰਡ ਆ ਬਾਈ ਆਪਣਾ, ਮੋਹਾਲੀ ਜ਼ਿਲ੍ਹੇ ਵਿੱਚ।
ਥੋੜਾ ਕਿੰਨੇ ਨਾਖ ਨਹੀਂ?
8 ਲੈ ਲੈ ਬਾਈ ਤੂੰ।
ਭਾਈ ਤੂੰ ਦਮ ਲੈ ਲੈ, ਤੇਰਾ ਬੰਦਾ ਤੋਰ ਪਹਿਲਾਂ, ਪਰਚੀ ਕਰਾ ਦੇ।
ਹਾਂ ਜੀ, ਲੈਣੇ ਬਾਈ ਹੋਰ। ਚਲੋ ਅੰਕਲ,
ਉਹ ਪਰਚੀ ਮੁੰਡੇ, ਇਹ ਪਰਚੀ ਕਰਾ ਕੇ ਆ। ਚੱਲ ਵੇ ਇਹਦੇ ਨਾਲ।
ਚੱਲ ਬਾਈ ਉੱਠ ਖੜਾ, ਗੱਲ ਆ ਜਾ।
ਗਿਆ ਗਿਆ ਦੇਖਾ।
ਤੂੰ ਤਾਂ ਬਹਿ ਜਾ, ਤੇਰਾ ਬੰਦਾ ਤੋਰ ਦੇ ਯਾਰ, ਇਹਨਾਂ ਦਾ ਬੰਦਾ ਜਾਂਦਾ ਹੈ।
ਬਾਈ ਜੀ, ਬਾਈ ਨੇ 8 ਨਾਲ ਖਰੀਦ ਲਿਆ ਤੇ ਹੋਰ ਵੀ ਪੱਠਾਂ ਲੈਣੀਆਂ ਬਾਈ ਨੇ, ਤੇ
ਚਾਚਾ ਮੇਰੀ ਇਹਦੇ ਨਾਲ ਤੇ।
ਆਉਣੇ ਚਲੋ ਲੈ ਕੇ ਆਉਣੇ।
ਵੀਡੀਓ 'ਚ ਦੇਖੋ ਅਗਲਾ ਸੌਦਾ।
ਉਹਦੇ ਵਿੱਚ ਚੱਲ ਰੁਪਈਆ ਗੱਡੀ ਦੇ ਪਰਚੀ ਕਰਾ ਕੇ ਬਣਾ।
ਉਹ ਮੁੰਡੇ ਨਾਲ ਆ ਜਾ।